ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਵਖਤੇ ਉੱਠ ਕੇ ਅੱਜ ਮੈਂ ਬਣਾਇਆ ਮਿੱਟੀ ਦਾ ਚੁੱਲ੍ਹਾ। ਇਹ ਕਾਫੀ ਦਿਨਾਂ ਦਾ ਮੇਰਾ ਪ੍ਰੋਜੈਕਟ ਜਿਹੜਾ ਸੀ ਉਹ ਅੜਿਆ ਸੀ ਤੇ ਮੈਂ ਸੋਚਿਆ ਅੱਜ ਮੈਂ ਆਪਣਾ ਕੰਮ ਜਿਹੜਾ ਵਾ ਉਹ ਕੰਪਲੀਟ ਕਰਕੇ ਰਹਿਣਾ। ਇੱਕ ਕੇਤਲੀ ਜਾਂ ਕੋਈ ਬਾਲਟੀ ਗੋਲ ਹੈ ਨਾ ਹੋਵੇ, ਮੀਡੀਅਮ ਜਿਹੀ ਸਾਈਜ਼ ਦੀ, ਉਹਦੇ ਨਾਲ ਮੈਂ ਇਹਦਾ ਮਤਲਬ ਚੱਕਰ ਲਗਾ ਲਿਆ ਸੀ। ਜੇ ਤੁਸੀਂ ਵੀ ਬਣਾਉਣਾ ਹੋਵੇ ਤੇ ਇਸ ਤਰੀਕੇ ਨਾਲ ਆਸਾਨੀ ਨਾਲ ਇਹ ਜਿਹੜਾ ਚੁੱਲ੍ਹਾ ਵਾ ਉਹ ਅੱਧੇ ਕੁ ਘੰਟੇ 'ਚ ਬਣ ਜਾਂਦਾ ਵਾ। ਕੁਝ ਕੁ ਆਪਾਂ ਨੂੰ ਇੱਟਾਂ ਦੀ ਲੋੜ ਪੈਂਦੀ ਆ ਅਤੇ ਇਸ ਤਰ੍ਹਾਂ ਕਰਕੇ ਆਪਾਂ ਟੋਆ ਮਾਰ ਕੇ ਨਾ, ਜੇ ਇਹਦੇ ਸੀਖਾਂ ਦੇ ਫੁੱਟ ਕੁ ਦੇ ਮਤਲਬ ਇੱਕ ਇੱਕ ਫੁੱਟ ਦੇ ਟੋਟੇ ਹੋਣ ਤਾਂ ਵਧੀਆ ਵਾ। ਉਹਦੇ ਨਾਲ ਇਹ ਹੁੰਦਾ ਜੇ ਆਪਾਂ ਸੀਖਾਂ ਲਗਾ ਲੈਂਦੇ ਹਾਂ ਤਾਂ ਅੱਗ ਸੋਹਣੀ ਬਲਦੀ ਆ, ਹਵਾ ਪੈਂਦੀ ਆ, ਫਿਰ ਜਿਹੜੀ ਸਵਾਹ ਹੁੰਦੀ ਆ ਉੱਪਰ ਜਮ੍ਹਾਂ ਹੁੰਦੀ ਆ ਨਾ, ਉਹ ਨੀਚੇ ਟੋਏ 'ਚ ਡਿੱਗਦੀ ਰਹਿੰਦੀ ਆ ਅਤੇ ਉਹਦੇ ਨਾਲ ਧੂੰਆਂ ਰੌਲੀ ਜਿਹੀ ਨਹੀਂ ਹੁੰਦੀ ਚੁੱਲ੍ਹਿਆਂ ਦੇ ਵਿੱਚ, ਨਹੀਂ ਤਾਂ ਅੱਖਾਂ ਹੀ ਆਪਣੀਆਂ ਨਾ ਨਿਕਲ ਜਾਂਦੀਆਂ। ਇਸ ਤਰ੍ਹਾਂ ਕਰਕੇ ਆਪਾਂ ਇੱਕ ਬੇਸ ਜਿਹਾ ਤਿਆਰ ਕਰ ਲੈਣਾ ਵਾ ਗੋਲਾਈ 'ਚ ਅਤੇ ਫਿਰ ਅੱਗੋਂ ਆਪਾਂ ਚੌਰਸ ਜਿਹਾ ਥੋੜ੍ਹਾ ਕੱਢ ਲੈਣਾ, ਕਿਉਂਕਿ ਆਪਾਂ ਬਾਅਦ ਵਿੱਚ ਇਸ ਤੋਂ ਸਵਾਹ ਵੀ ਕੱਢਣੀ ਆ ਨਾ, ਫਿਰ ਹੱਥ ਦੇ ਨਾਲ ਆਰਾਮ ਨਾਲ ਸਵਾਹ ਨਿਕਲ ਜਾਂਦੀ ਆ। ਅਤੇ ਇਹਦੇ ਵਾਸਤੇ ਮੈਂ ਮਿੱਟੀ ਪਹਿਲਾਂ ਭਿਓਈ ਹੋਈ ਸੀ, ਵਿੱਚ ਆਪਾਂ ਰਲਾ ਲੈਣੀ ਆ ਤੂੜੀ। ਮਿੱਟੀ ਜੇ ਚੀਕਣੀ ਹੋਵੇ ਤਾਂ ਜ਼ਿਆਦਾ ਵਧੀਆ ਗੱਲ ਆ। ਉਹਦੇ ਨਾਲ ਇਹ ਹੁੰਦਾ ਵਾ ਕਿ ਥੋੜ੍ਹਾ ਮਤਲਬ ਚੁੱਲ੍ਹਾ ਜਿਹੜਾ ਵਾ ਜਲਦੀ ਢੱਠਦਾ ਨਹੀਂ ਆ, ਵਧੀਆ ਉਹਦੀ ਮਜ਼ਬੂਤੀ ਹੋ ਜਾਂਦੀ ਆ। ਅਤੇ ਮਿੱਟੀ ਆਪਾਂ ਤੂੜੀ ਵਧੀਆ ਪਾ ਕੇ, ਜ਼ਿਆਦਾ ਪਾ ਕੇ ਮਿੱਟੀ ਤਿਆਰ ਕਰਨੀ ਆ। ਵਧੀਆ ਚੀਕਣੀ ਮਿੱਟੀ ਹੱਥਾਂ ਦੇ ਨਾਲ ਘੋਲ ਕੇ ਇਹਨੂੰ ਆਪਾਂ ਤਿਆਰ ਕਰ ਲੈਣਾ ਵਾ। ਅਤੇ ਫਿਰ ਮੈਂ ਆਪਣੇ ਪ੍ਰੋਜੈਕਟ ਵੱਲ ਆ ਗਈ ਸੀ। ਸਭ ਤੋਂ ਪਹਿਲਾਂ ਜਿਹੜਾ ਆਪਾਂ ਟੋਇਆ ਜਿਹਾ ਬਣਾਇਆ ਵਾ, ਇਹਨੂੰ ਆਪਾਂ ਲੇਪ ਲੈਣਾ ਵਾ ਵਧੀਆ ਤਰੀਕੇ ਦੇ ਨਾਲ ਅਤੇ ਇਹਦੇ ਸਾਈਡਾਂ 'ਤੇ ਵੀ ਥੋੜ੍ਹੀ ਥੋੜ੍ਹੀ ਮਿੱਟੀ ਲਗਾ ਕੇ ਅਤੇ ਆਪਾਂ ਸੀਖਾਂ ਜਿੰਨੀਆਂ ਕੁ ਆਪਾਂ ਨੂੰ ਲੱਗੇ ਵੀ ਹਾਂ ਸਫੀਸ਼ੈਂਟ ਆ, ਮਤਲਬ ਠੀਕ ਹੈਗੀਆਂ ਵਾ, ਵੀ ਗੋਹਾ ਪਾਥੀ ਜਾਂ ਕੋਈ ਲੱਕੜ ਲਗਾਓ ਤੁਸੀਂ ਤਾਂ ਇਹ ਨਹੀਂ ਵੀ ਉਹਦੇ ਥਾਣੀ ਵਿੱਚ ਹੀ ਡਿੱਗ ਜੇ, ਉਹਦੇ ਹਿਸਾਬ ਨਾਲ ਤੁਸੀਂ ਸੀਖਾਂ ਜਿਹੜੀਆਂ ਵਾ ਲਗਾ ਲੈਣੀਆਂ ਵਾ। ਅਤੇ ਇਹ ਅਸੀਂ ਕਾਫੀ ਦਿਨਾਂ ਦਾ ਹਸਬੈਂਡ ਵਾਈਫ ਪ੍ਰੋਜੈਕਟ ਤਿਆਰ ਕਰਨ ਡਏ ਹਾਂ। ਹੁਣ ਮਤਲਬ ਇਹ ਹੁੰਦਾ ਅੱਜ ਕੱਲ੍ਹ ਆਪਣੀ ਸਾਰਿਆਂ ਦੀ ਲੱਕ ਗੋਡਿਆਂ ਦੀ ਪ੍ਰੋਬਲਮ ਹੈ ਅਤੇ ਜ਼ਿਆਦਾ ਬੈਠ ਕੇ ਵੀ ਆਪਣੇ ਕੋਲ ਕੰਮ ਨਹੀਂ ਹੁੰਦਾ। ਅਤੇ ਇਸ ਤਰ੍ਹਾਂ ਕਰਕੇ ਮੈਂ ਨਾ ਇਹਨਾਂ ਕੋਲੋਂ ਆਹ ਛੁੱਟੀਆਂ 'ਚ ਇਹਨਾਂ ਨੇ ਮੈਨੂੰ ਸਾਰਾ ਤੰਦੂਰ ਵਗੈਰਾ ਇੱਧਰ ਗੱਡ ਕੇ ਅਤੇ ਕਾਫੀ ਮਿੱਟੀ ਪਈ ਸੀ, ਜਿਹੜਾ ਇਹਨਾਂ ਦੇ ਕਰਨ ਵਾਲਾ ਕੰਮ ਸੀ, ਇਹਨਾਂ ਨੇ ਮੈਨੂੰ ਤਿਆਰ ਕਰਤਾ ਸੀ। ਇਹਦੇ ਉੱਪਰ ਹੁਣ ਜੋ ਵੀ ਚੁੱਲ੍ਹੇ ਚੌਂਕੇ ਬਣਾਉਣੇ ਸੀ ਉਹ ਮੇਰਾ ਕੰਮ ਸੀ। ਅਤੇ ਇਹਦੇ ਵਾਸਤੇ ਮੈਂ ਇੱਥੇ ਛੇ ਇੱਟਾਂ ਵਰਤੀਆਂ ਵਾ ਪਹਿਲਾਂ, ਬਾਅਦ ਵਿੱਚ ਦੋ ਇੱਟਾਂ ਆਪਾਂ ਹੋਰ ਲਗਾਈਆਂ, ਕਿਉਂਕਿ ਗਾੜੀਆਂ ਥੋੜ੍ਹਾ ਮੂੰਹ ਇਹਦਾ ਵਾ ਜਿਹੜਾ ਉਹਦਾ ਠੀਕ ਕਰਨ ਵਾਸਤੇ, ਜ਼ਿਆਦਾ ਚੌੜਾਈ 'ਚ ਵੀ ਮੂੰਹ ਹੋਵੇ ਤਾਂ ਅੱਗ ਸਾਰੀ ਜਿਹੜੀ ਆ ਉਹ ਬਾਹਰ ਹੀ ਨਿਕਲਦੀ ਰਹਿੰਦੀ ਆ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਲੇਪ ਲੈਣੀਆਂ। ਤਿੰਨ ਮੈਂ ਸੀਖਾਂ ਇਹਦੇ ਵਿੱਚ ਲਗਾਈਆਂ ਵਾ। ਲੇਪਣ ਤੋਂ ਬਾਅਦ ਇਹਨੂੰ ਆਪਾਂ ਦੋ ਇੱਟਾਂ ਅੱਗੇ ਲਗਾ ਕੇ ਇਹਦਾ ਬਿਲਕੁਲ ਸ਼ੇਪ ਜਿਹੜੀ ਆ ਉਹ ਵਧੀਆ ਦੇ ਲੈਣੀ ਆ, ਜਿਹੜਾ ਲੱਕੜ ਜਾਂ ਗੋਹਾ ਪਾਥੀ ਜਿਹੜੀ ਆ ਵਧੀਆ ਲੱਗ ਜੇ। ਇਸ ਤਰ੍ਹਾਂ ਕਰਕੇ ਇਸ ਤੋਂ ਬਾਅਦ ਮੇਰੇ ਕੋਲ ਤਿੰਨ ਦੋ ਕੁ ਸੀਖਾਂ ਹੋਰ ਸੀ, ਦੋ ਤਿੰਨ, ਇੱਕ ਆਪਾਂ ਫਰੰਟ 'ਤੇ ਲਗਾ ਲੈਣੀ ਆ ਅਤੇ ਦੋ ਸਾਈਡ 'ਤੇ। ਤੁਸੀਂ ਇਹ ਦੇਖ ਕੇ ਤੁਹਾਨੂੰ ਵਧੀਆ ਸਮਝ ਲੱਗ ਜਾਣੀ ਆ। ਉਹਦੇ ਨਾਲ ਇਹ ਹੋਊਗਾ ਕਿ ਇਹਦਾ ਜਿਹੜਾ ਮਤਲਬ ਮੂੰਹ ਆ ਆਪਾਂ ਨੂੰ ਹੈ ਨਾ ਵਧੀਆ ਤਰੀਕੇ ਨਾਲ ਉੱਪਰੋਂ ਬਣ ਜਾਊਗਾ। ਕੋਈ ਵੀ ਪਤੀਲਾ, ਬਰਤਨ ਜੋ ਵੀ ਤੁਸੀਂ ਰੱਖਣਾ ਵਾ, ਉਹਦੇ ਵਾਸਤੇ ਇਹ ਨਹੀਂ ਵੀ ਆਪਾਂ ਨੂੰ ਅਲੱਗ ਤੋਂ ਵੱਖਰੀਆਂ ਵੱਖਰੀਆਂ ਸੀਖਾਂ ਜਾਂ ਕਈ ਵਾਰੀ ਕੋਈ ਐਂਗਲ ਜਿਹਾ ਰੱਖਣ ਦੀ ਲੋੜ ਪੈਂਦੀ ਹੈ ਨਾ, ਉਹ ਰੱਖਣ ਦੀ ਲੋੜ ਨਹੀਂ। ਇਹ ਮੇਰੇ ਕੋਲ ਸਾਰਾ ਸਮਾਨ ਨਾ ਭਰਿਆ ਪਿਆ ਸੀ, ਸਾਡੇ ਮਿਸਤਰੀ ਲੱਗੇ ਸੀ ਅਤੇ ਉਦੋਂ ਦੀਆਂ ਕੁਝ ਚੀਜ਼ਾਂ ਨਾ ਵਧੀਆ ਘਟੀਆਂ ਪਈਆਂ ਸੀ। ਤੁਸੀਂ ਆਪਣੇ ਹਿਸਾਬ ਨਾਲ ਜੇ ਤੁਹਾਨੂੰ ਸ਼ੌਂਕ ਹੋਵੇ ਬਣਾਉਣ ਦਾ ਤਾਂ ਤੁਸੀਂ ਬਾਜ਼ਾਰੋਂ ਵੀ ਪਹਿਲਾਂ ਆਈਡੀਆ ਲਗਾ ਲਓ ਵੀ ਤੁਸੀਂ ਕਿਸ ਤਰ੍ਹਾਂ ਦੀ ਚੀਜ਼ ਬਣਾਉਣੀ ਆ, ਉਹਦੇ ਹਿਸਾਬ ਨਾਲ ਤੁਸੀਂ ਸਰੀਏ ਸੁਰੀਏ ਕਟਵਾ ਸਕਦੇ ਜੇ।
ਲੱਕੜੀ ਰੱਖ ਕੇ ਵੀ ਆਪਾਂ ਬਣਾ ਸਕਦੇ ਹਾਂ, ਲੱਕੜੀਆਂ ਰੱਖ ਕੇ ਵੀ, ਪਰ ਇਹ ਆ ਵੀ ਚਲੋ ਸੀਖਾਂ ਦੇ ਨਾਲ, ਸਰੀਏ ਦੇ ਨਾਲ ਮਜ਼ਬੂਤੀ ਹੋ ਜਾਂਦੀ ਹੈ। ਲੱਕੜ ਨੇ ਤਾਂ ਸੇਕ ਪੈ ਪੈ ਕੇ ਜਿਹੜਾ ਵਾ ਉਹ ਥੋੜ੍ਹਾ ਗਲ ਹੀ ਜਾਣਾ ਹੁੰਦਾ, ਸੜ ਜਾਣਾ ਹੁੰਦਾ ਵਾ। ਅਤੇ ਸੀਖਾਂ ਦੇ ਨਾਲ ਜਿਹੜੀ ਆ ਮਜ਼ਬੂਤੀ ਰਹਿੰਦੀ ਆ ਵੀ ਵਿੱਚ ਰਹਿਣਗੀਆਂ ਜਿੰਨਾ ਚਿਰ ਉਹ ਮਤਲਬ ਜੰਗਾਲ ਜੰਗੂਲ ਪੈਂਦੇ ਵੀ ਚਲੋ ਉਹਨੂੰ ਟਾਈਮ ਤਾਂ ਲੱਗਣਾ ਹੀ ਆ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਇੱਕ ਸ਼ੇਪ ਦੇ ਲਈ ਸੀ। ਗੋਲਾਈ 'ਚ ਇਹਦਾ ਜਿਹੜਾ ਸੀ ਉੱਪਰੋਂ ਗਲਾ ਤਿਆਰ ਕਰ ਲਿਆ ਸੀ ਚੁੱਲ੍ਹੇ ਦਾ ਅਤੇ ਸਾਈਡ 'ਤੇ ਮੈਂ ਲਗਾ ਲਿਆ ਸੀ ਇੱਕ ਪਾਈਪ। ਉਹਦੇ ਨਾਲ ਕੀ ਹੈ ਕਿ ਜਿਹੜਾ ਧੂੰਆਂ ਨਿਕਲੂਗਾ ਇੱਕ ਸਾਈਡ ਤੋਂ ਨਿਕਲੀ ਜਾਊਗਾ। ਇਹਨੂੰ ਮੈਂ ਪਹਿਲਾਂ ਪਾਈਪ ਦੇ ਚਾਰ ਚੁਫੇਰੇ ਮਿੱਟੀ ਲਗਾ ਕੇ ਥੋੜ੍ਹਾ ਉੱਚਾ ਕਰ ਲਿਆ ਸੀ। ਮੈਂ ਕਿਹਾ ਇਹ ਹੋਵੇ ਵੀ ਮਤਲਬ ਇਹਦਾ ਜਿਹੜਾ ਪਾਈਪ ਲਗਾਇਆ ਮੂੰਹ ਬੰਦ ਜਿਹਾ ਨਾ ਹੋਵੇ, ਸਾਈਡ ਜਿਹੜਾ ਚੁੱਲ੍ਹੇ ਦੇ ਵਿੱਚੋਂ ਧੂੰਆਂ ਵਾ ਉਹ ਸਾਈਡਾਂ ਤੋਂ ਨਿਕਲੀ ਜਾਊਗਾ ਉਸ ਸਾਈਡ ਤੋਂ। ਅਤੇ ਬਾਅਦ ਵਿੱਚ ਪਾਈਪ ਕੱਢ ਕੇ ਉਹਨੂੰ ਮੈਂ ਸਾਰੀ ਮਿੱਟੀ ਨੂੰ ਇਕੁਅਲ ਜਿਹਾ ਕਰਤਾ ਸੀ, ਛੋਟਾ ਜਿਹਾ ਉਹਦੇ ਵਿੱਚ ਹੋਲ ਰਹਿਣ ਤਾ ਸੀ ਵੀ ਧੂੰਆਂ ਧਾਵਾਂ ਨਿਕਲਣ ਵਾਸਤੇ। ਇਹਨੂੰ ਆਪਾਂ ਸਾਰੇ ਤਰੀ ਚੁੱਲ੍ਹੇ ਨੂੰ ਵਧੀਆ ਤਰੀਕੇ ਨਾਲ ਲੇਪ ਲੈਣਾ ਵਾ। ਉਸ ਤੋਂ ਬਾਅਦ ਜਿਹੜਾ ਗੋਲਾਈ 'ਚ ਆਪਣਾ ਗਲਾ ਬਣਿਆ ਵਾ, ਇਹਦੇ ਚਾਰ ਚੁਫੇਰੇ ਆਪਾਂ ਵਟੀਰੀ ਜਿਹੀ ਬੰਨ੍ਹ ਦੇਣੀ ਆ। ਮਿੱਟੀ ਜਿਹੜੀ ਵਟੀਰੀ ਬੰਨ੍ਹਣੀ ਆ ਨਾ ਤੁਸੀਂ, ਜਿਵੇਂ ਸੀਖਾਂ ਦੇ ਉੱਪਰ ਵੀ ਲਗਾਉਣੀ, ਉਹ ਮਿੱਟੀ ਸਖਤ ਲਗਾਉਣੀ ਆ। ਜੇ ਮਿੱਟੀ ਆਪਣੀ ਪਤਲੀ ਹੋਊਗੀ ਤਾਂ ਉਹ ਨੀਚੇ ਡਿੱਗਦੀ ਜਾਣੀ ਆ ਥੱਲੇ, ਅਤੇ ਜੇ ਆਪਣੀ ਮਿੱਟੀ ਸਖਤ ਹੋਊਗੀ ਤਾਂ ਉਹ ਮਤਲਬ ਨਾ ਬਿਲਕੁਲ ਸੀਮੈਂਟ ਵਾਂਗੂ ਪੱਕੀ ਹੁੰਦੀ ਜਾਣੀ ਆ। ਜਿਹੜੀ ਵਟੀਰੀ ਆ ਉਹ ਬਿਲਕੁਲ ਸਖਤ ਜਿਹੀ ਮਿੱਟੀ ਤੁਸੀਂ ਜਿਹੜੀ ਆ ਉਹ ਤੂੜੀ ਰਲਾ ਕੇ ਤਿਆਰ ਕਰਕੇ ਅਤੇ ਬੰਨ੍ਹ ਦੇਣੀ ਆ। ਇਹ ਚੁੱਲ੍ਹਾ ਹੁਣ ਜਿਵੇਂ ਗਰਮੀਆਂ ਦੇ ਦਿਨ ਆ, ਤੁਸੀਂ ਬਣਾਓ ਤਾਂ ਦੁਪਹਿਰ ਸ਼ਾਮਾਂ ਤੱਕ ਬਾਲਣ ਵਾਲਾ ਹੋ ਜਾਂਦਾ, ਕਿਉਂਕਿ ਵਿੱਚ ਤਾਂ ਆਪਾਂ ਸਾਰੀਆਂ ਇੱਟਾਂ ਲਗਾਈਆਂ ਹੋਈਆਂ ਵਾ। ਮਿੱਟੀ ਦਾ ਵੀ ਨਿਰਾ ਬਣਿਆ ਹੋਵੇ ਤਾਂ ਵੀ ਸ਼ਾਮਾਂ ਤੱਕ ਗਰਮੀ ਇੰਨੀ ਪੈਣ ਡਈ ਆ ਕਿ ਤੁਸੀਂ ਭਾਵੇਂ ਅੱਗ ਬਾਲ ਕੇ ਰੋਟੀ ਪਾਣੀ ਬਣਾਓ ਜਿੱਦਾਂ ਮਰਜ਼ੀ। ਅਤੇ ਇੱਕ ਗੱਲ ਹੋਰ ਹੈ ਵੀ ਇਹ ਨਾ ਮੈਂ ਫਸਟ ਟਾਈਮ ਬਣਾਇਆ, ਕਿਉਂਕਿ ਤੁਹਾਨੂੰ ਪਤਾ ਆਪਣੀਆਂ ਉਮਰਾਂ ਪੜ੍ਹਾਈਆਂ ਲਿਖਾਈਆਂ 'ਚ ਨਿਕਲ ਜਾਂਦੀਆਂ, ਉਦੋਂ ਤਾਂ ਆਪਾਂ ਨੂੰ ਹੁੰਦਾ ਵੀ ਇਹ ਮੰਮੀਆਂ ਦਾਦੀਆਂ ਦੇ ਕੰਮ ਆ, ਅਸੀਂ ਤਾਂ ਪੜ੍ਹ ਲਿਖ ਕੇ ਅਫਸਰ ਹੀ ਲੱਗ ਜਾਣਾ, ਸਾਨੂੰ ਲੋੜ ਨਹੀਂ ਪੈਣੀ। ਪਰ ਜਦੋਂ ਆਪਾਂ ਅਸਲੀ ਜ਼ਿੰਦਗੀ ਨਾਲ ਸਾਡਾ ਵਾਹ ਪੈਂਦਾ ਤਾਂ ਉਦੋਂ ਪਤਾ ਲੱਗਦਾ ਵੀ ਇਹ ਮਿੱਟੀਆਂ ਹੀ ਅਸਲ 'ਚ ਕੰਮ ਆਉਂਦੀਆਂ ਵਾ। ਚਲੋ ਪੜ੍ਹਾਈਆਂ ਲਿਖਾਈਆਂ ਤਾਂ ਆਪਣੀ ਜਗ੍ਹਾ ਵਾ, ਪਰ ਜਿਹੜੇ ਘਰੇਲੂ ਕੰਮ ਆ ਉਹ ਬੰਦੇ ਦੇ ਕਦੀ ਵੀ ਨਹੀਂ ਛੁੱਟਦੇ। ਇਸ ਤਰ੍ਹਾਂ ਕਰਕੇ ਆਪਾਂ ਬੰਨ੍ਹ ਲਈ ਸੀ ਇਹਦੀ ਵਟੀਰੀ। ਇਹਦੇ ਨਾਲ ਹੁਣ ਭਾਵੇਂ ਤੁਸੀਂ ਕੋਈ ਛੋਟਾ ਪਤੀਲਾ ਉੱਪਰ ਰੱਖੋ, ਚਾਹੇ ਕੋਈ ਵੱਡਾ ਪਤੀਲਾ ਰੱਖੋ, ਕੋਈ ਤੁਹਾਨੂੰ ਡਰ ਨਹੀਂ ਹੈਗਾ ਵੀ ਇਹ ਵਿੱਚ ਡਿੱਗ ਜੂਗਾ ਜਾਂ ਕਿੱਦਾਂ ਵਾ। ਅਤੇ ਫਿਰ ਮੈਂ ਪਾਈਪ ਵਿੱਚੋਂ ਕੱਢ ਕੇ ਅਤੇ ਉਹਨੂੰ ਮਿੱਟੀ ਨੂੰ ਪੱਧਰਾ ਕਰਤਾ ਸੀ। ਪਹਿਲਾਂ ਮੈਂ ਇੱਦਾਂ ਉੱਚਾ ਜਿਹਾ ਬਣਾਇਆ ਸੀ, ਉਹ ਚੰਗਾ ਨਹੀਂ ਸੀ ਲੱਗਦਾ। ਅਤੇ ਇੱਕ ਮੈਂ ਕਿਹਾ ਪਤੀਲੇ ਦਾ ਰੋਕਾ ਜਿਹਾ ਬਣਨਾ, ਜਿਵੇਂ ਕੋਈ ਆਪਾਂ ਪਤੀਲਾ ਉੱਪਰ ਰੱਖਾਂਗੇ ਅਤੇ ਉਹਦੇ ਨਾਲ ਅੜ ਕੇ ਉਹ ਸਾਰਾ ਵੀ ਇਹਨੂੰ ਸਹੀ ਤਰੀਕੇ ਨਾਲ ਉੱਪਰ ਪਤੀਲਾ ਰੱਖਿਆ ਹੀ ਨਾ ਜਾਵੇ। ਇਸ ਕਰਕੇ ਮੈਂ ਉਹਨੂੰ ਸਾਈਡ ਤੋਂ ਜਿਹੜੀ ਪਾਈਪ ਨੂੰ ਸੀ ਉਹ ਮਿੱਟੀ ਲਾਤੀ ਸੀ, ਬਟ ਨੀਚੇ ਕਰਕੇ ਉਹਦਾ ਹੋਲ ਉੱਦਾਂ ਹੀ ਬਣਿਆ ਰਹਿਣ ਤਾ ਸੀ ਵੀ ਧੂੰਆਂ ਧਾਵਾਂ ਨਿਕਲ ਜੇ। ਅਤੇ ਸਾਈਡ 'ਤੇ ਜਿਹੜੀ ਜਗ੍ਹਾ ਬਚੀ ਸੀ ਉੱਥੇ ਮੈਂ ਇੱਟਾਂ ਲਗਾ ਕੇ ਅਤੇ ਵਿੱਚ ਮਿੱਟੀ ਭਰ ਕੇ ਅਤੇ ਉਹਨੂੰ ਵੀ ਲੇਪਤਾ ਸੀ। ਮੈਂ ਕਿਹਾ ਜਿਵੇਂ ਹੁਣ ਆਪਾਂ ਸਬਜ਼ੀ ਬਣਾਉਂਦੇ ਹਾਂ, ਫਟਾਫਟ ਲਾ ਕੇ ਇੱਕ ਸਾਈਡ 'ਤੇ ਰੱਖ ਲਈਦੀ ਆ ਅਤੇ ਇੱਥੇ ਆਪਾਂ ਰੱਖ। ਸੋ ਜੀ ਇਹ ਸੀ ਆਪਣਾ ਫਾਈਨਲ ਰਿਜ਼ਲਟ, ਚੁੱਲ੍ਹਾ ਬਣ ਗਿਆ ਸੀ ਅਤੇ ਇਹਨੂੰ ਹੁਣ ਆਪਾਂ ਗੋਲ ਪੋਚਾ ਵਗੈਰਾ ਲਿਆ ਕੇ ਫੇਰ ਲਾਂਗੇ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ? ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸ ਤਰ੍ਹਾਂ ਹੀ ਆਪਾਂ ਖਾਣੇ ਦਾਣੇ ਦੀਆਂ ਅਤੇ ਚੁੱਲ੍ਹਿਆਂ ਵਗੈਰਾ ਦੀਆਂ, ਤੰਦੂਰਾਂ ਵਗੈਰਾ ਦੀਆਂ ਵੀਡੀਓ ਜਿਹੜੀਆਂ ਵਾ ਉਹ ਤੁਹਾਡੇ ਨਾਲ ਸ਼ੇਅਰ ਕਰਦਾ ਰਵਾਂਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਰੱਬ ਰਾਖਾ ਜੀ, ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ।